ਮੇਰੀ ਪਹਿਲੇ ਦਿਨੋਂ ਇਹ ਸੋਚ ਹੈ ਕਿ ਪਲੇਅਰਾਂ ਨੂੰ ਜੇ ਤੁਸੀਂ ਸਨਮਾਨਿਤ ਕਰਨਾ ਤਾਂ ਘੱਟੋ ਘੱਟ ਉਸ ਪਲੇਅਰ ਤੋਂ ਇੰਨੀ ਕੁ ਉਮੀਦ ਕਰੀਏ ਕਿ ਉਹ ਕੋਈ ਕੋਈ ਨਾ ਕੋਈ ਤੇਜਿੰਦਰ ਆਪਣੇ ਫੀਲਡ ਦਾ ਦੇ ਦੇ ਸਾਨੂੰ ਪੰਜ ਸੱਤ ਬੱਚੇ ਨੈਸ਼ਨਲ ਵਾਸਤੇ। ਇਹਨੂੰ ਕੀ ਚਾਹੀਦਾ, ਅਕੈਡਮੀ ਬਣਾਉਣੀ ਹੈ, ਅਕੈਡਮੀ ਬਣਾ ਦਾਂਗੇ। ਕਿੱਥੇ ਕੋਈ ਕੋਚ ਕੋਚਿੰਗ ਕਰਨੀ ਚਾਹੁੰਦਾ ਹੈ, ਸਿਕਸ ਸਾਈਡ ਲਾਉਣਾ, ਸਿਕਸ ਸਾਈਡ ਕਰ ਦਾਂਗੇ। ਹੁਣੇ ਸੰਗਰੂਰ ਲਾ ਕੇ ਆਏ ਅਸੀਂ ਸਿਕਸ ਸਾਈਡ ਤੇ weight lifting ਦਾ ਇੰਟਰਨੈਸ਼ਨਲ ਓਲੰਪਿਕ ਲੈਵਲ ਦਾ ਅਸੀਂ ਉੱਥੇ ਸੈਂਟਰ ਬਣਾਇਆ। ਜੋ ਗੱਦੇ, ਜੋ weight ਉੱਥੇ ਵਰਤੇ ਜਾਂਦੇ ਨੇ, ਉਹੀ ਸੇਮ ਗ੍ਰਿਪ ਇੱਥੇ ਅਸੀਂ ਕੀਤੀ। ਸੋ sportsnurseries ਅਨਾਉਂਸ ਕਰਤੀਆਂ। ਅਗਲੇ ਬਜਟ 'ਚ ਸਪੋਰਟਸ ਦਾ ਬਜਟ ਜਿਹੜਾ ਕਾਫੀ ਵੱਡਾ ਬਜਟ ਰੱਖਾਂਗੇ ਸਪੋਰਟਸ ਦਾ ਬਜਟ, ਕਿਉਂਕਿ ਇਹ 'ਚ ਇਕੱਲਾ ਸਪੋਰਟਸ ਨਹੀਂ ਹੈਗਾ, ਇਹ 'ਚ ਸਮਝ ਲਓ ਐਂਟੀ ਡਰੱਗ ਪੈਸੇ ਵੀ ਉਹ ਵੀ ਉਹ ਵੀ ਬਜਟ ਦੇ ਵਿੱਚ ਜੋੜਿਆ, ਕਿਉਂਕਿ ਤੁਸੀਂ ਖੇਡਣ ਲੱਗੋਗੇ, ਤੁਹਾਨੂੰ ਦੇਖ ਕੇ ਹੋਰ ਬਹੁਤ ਲੱਖਾਂ ਮੁੰਡੇ ਖੇਡਣਗੇ, ਡਰੱਗ ਤੋਂ ਬਚਣਗੇ। ਜਿਹੜਾ ਪੈਸਾ ਐਂਟੀ ਡਰੱਗ ਤੇ ਲਾਉਂਦੇ ਆ, ਉਹ ਸਪੋਰਟਸ ਲਾ ਦਿੰਦੇ ਆ ਤਾਂ ਕਿ ਉਹ ਇੱਧਰ ਜਾਣ ਹੀ ਨਾ ਬੱਚੇ। ਸੋ ਇਸ ਕਰਕੇ ਸਾਡੀ ਇਹ ਸੋਚ ਹੈ ਕਿ ਪੰਜਾਬ ਨੂੰ ਪੰਜਾਬ ਬਣਾਉਣਾ, ਔਰ ਖਾਸ ਤੌਰ ਤੇ ਨੌਜਵਾਨ ਜਿਹੜੇ ਸਾਡੇ ਨੇ। ਇੱਕ ਪੰਜਾਬੀ ਦੀ ਕਹਾਵਤ ਹੈ, ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਤੁਸੀਂ ਵਿਹਲੇ ਹੋ, ਕੋਈ ਕੋਈ ਕੰਮ ਕਾਰ ਹੈ ਨਹੀਂ, ਡਿਗਰੀਆਂ ਹੈਗੀਆਂ ਨੇ, ਕੰਮ ਮਿਲਿਆ ਨਹੀਂ, ਜਾਂ ਕੋਈ ਸਿਫਾਰਿਸ਼ ਨਾਲ ਲੈ ਗਿਆ ਪਹਿਲਾਂ, ਕੋਈ ਐਮਐਲਏ ਨੂੰ ਜਾਣਦਾ ਸੀ ਜਾਂ ਕੋਈ ਪੈਸੇ ਨਾਲ ਲੈ ਗਿਆ, ਪਰ ਆਲੇ ਦੁਆਲੇ ਬੁਰੀ ਸੰਗਤ ਵਾਲੇ ਬਹੁਤ ਨੇ। ਇਹ ਕਹਿਣ ਵਾਲੇ, ਚੱਲ ਕੁਝ ਨਹੀਂ ਹੁੰਦਾ, ਤੂੰ ਆ ਥੋੜਾ ਜਿਹਾ ਤੂੰ ਆ ਲਾ ਕੇ ਦੇਖ ਲੈ ਇੱਕ ਵਾਰੀ, ਥੋੜਾ ਜਿਹਾ ਕੁਝ ਨਹੀਂ ਹੁੰਦਾ, ਮਸਤ ਹੋ ਜਾਏਗਾ ਥੋੜਾ ਜਿਹਾ। ਉਹ ਜਿਹੜਾ ਚੀਜ਼ ਹੈ ਬਹੁਤ ਖਤਰਨਾਕ ਹੈ। ਅਸੀਂ ਉੱਥੋਂ ਬਚਾ ਬਚਾਉਣਾ ਚਾਹੁੰਦੇ ਹਾਂ। ਅਸੀਂ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦੇ ਹਾਂ, ਵੀ ਉਹਨਾਂ ਨੂੰ ਕੰਮ ਦੇ ਦਈਏ, ਫਿਰ ਉਹ ਨਹੀਂ ਇੱਧਰ ਉੱਧਰ ਜਾਣਗੇ।